ਦੇਖਦਾ ਆਲਾ ਜੀ ਸਾਹਿਬ ਠੀਕ ਹੋ ਸਾਹਿਬ ਵਾਹ ਜੀ ਵਾਹ ਯਾਰ ਯਾਰ ਗਿਆ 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 ਪਹੁੰਚਦਾ ਹੈ ਨਾ ਕਿੰਨੇ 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 ਬੰਦੇ ਆਏ ਹਾਂ ਹਾਂ ਜੀ ਹਾਂ ਫੋਨ ਬੰਦ ਕਰ ਰਹੇ ਹਾਂ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਕਾਰਜਕਾਰਨੀ ਵਿੱਚ ਮੈਂਬਰ ਨੇ ਔਰ ਪੰਜਾਬ ਦੇ ਵਿੱਚ ਅਲੱਗ-ਅਲੱਗ ਉਦੇਦਾਰੀਆਂ ਦੇ ਉੱਤੇ ਕੰਮ ਕਰ ਚੁੱਕੇ ਨੇ ਜਿਵੇਂ ਆਪਾਂ ਕਹੀਏ ਕਾਫੀ ਲੰਬੇ ਸਮੇਂ ਤੋਂ ਖੇਤੀ ਆਪੜਾ ਦੇ ਪੰਜਾਬ ਟੈਕਨੀਕਲ ਬੋਰਡ ਦੇ ਚੇਅਰਮੈਨ ਰਹੇ ਆਪਣਾ ਪੰਜਾਬ ਦੇ ਪੰਜਾਬ ਦੇ ਵਿੱਚ ਕਾਦੀ ਬੋਰਡ ਦੇ ਚੇਅਰਮੈਨ ਰਹੇ ਔਰ ਅਲੱਗ-ਅਲੱਗ ਜ਼ਿੰਮੇਵਾਰੀਆਂ ਤੋਂ ਲਗਾਤਾਰ ਸਰਗਰਮ ਤੌਰ ਤੇ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ ਤੇ ਨਾਲ ਹੀ ਬੈਠੇ ਨੇ ਸਰਦਾਰ ਸੁਤਵੰਸ ਸਿੰਘ ਪੁਨੀਆ ਜੀ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ ਭਾਰਤ ਯੰਤਾ ਕਿਸਾਨ ਮੋਰਚਾ ਦੇ ਪੰਜਾਬ ਔਰ ਇੰਡੀਆ ਦੇ ਬੇਸਿਕਲੀ ਸੰਗਰੂਰ ਤੋਂ ਨੇ ਮੇਰੇ ਨਾਲ ਬੈਠੇ ਨੇ ਸਰਦਾਰ ਦਰਸ਼ਨ ਸਿੰਘ ਜੀ ਜੋ ਕਿ ਯੂਕੇ ਦੇ ਵਿੱਚ ਮੇਲ ਰਹੇ ਨੇ ਔਰ ਗਰੀਵਾਲ ਸਾਹਿਬ ਜੀ ਦੇ ਭਾਈ ਸਾਹਿਬ ਨੇ ਇਹਦੇ ਮੇਰੇ ਨਾਲ ਬੈਠੇ ਨੇ ਸੁਤਵੰਸ ਆਪਣੇ ਬਲਕਾਰ ਸਿੰਘ ਸੋਤਾ ਜੋ ਕਿ ਸਾਡੇ ਪਾਰਟੀ ਦੇ ਕਾਫੀ ਸੀਨੀਅਰ ਵਰਕਰ ਨੇ ਔਰ ਮਾਫੀ ਕੀਤੇ ਰਹਿਣ ਵਾਲੇ ਨੇ ਸੁਮਾਦੇ ਰਹਿਣ ਵਾਲੇ ਨੇ ਪਿੱਛੇ ਸਾਡੇ ਖੜੇ ਨੇ ਕੁਲਦੀਪ ਸਿੰਘ ਜੀ ਆਪਣੇ ਜੋ ਸਰਪੰਚ ਨੇ ਫਿਰ ਸਾਫਕਾ ਗੋਪੀਆਣੇ ਤੋਂ ਔਰ ਹੁਣ ਸਾਡੇ ਜ਼ਿਲ੍ਹੇ ਦੇ ਵਿੱਚ ਵਿਸ ਪ੍ਰਧਾਨ ਦੇ ਤੌਰ ਤੇ ਇਹ ਕੰਮ ਕਰ ਰਹੇ ਨੇ ਨਾਲ ਸਾਡੇ ਆਪਣਾ ਅਸ਼ੋਕ ਜੀ ਜੋ ਕਿ ਸਾਡੇ ਮੈਂਬਰ ਨੇ ਆਪਣਾ ਰਹੇ ਨੇ ਮਿਊਸਪਾ ਆਪਣੇ 22 ਚੇਅਰਮੈਨ ਨੇ ਤੇ ਨਾਲ ਸਾਡੇ ਇਧਰ ਆਪਣੇ ਹਰਬਰ ਸਿੰਘ ਜੀ ਜੋ ਕਿ ਸਾਡੇ ਜੁਵਾ ਮੋਰਚਾ ਦੇ ਜ਼ਿਲ੍ਹੇ ਦੇ ਜਰਨਲ ਸਖਤਰ ਨੇ ਤੇ ਅੱਜ ਮੈਂ ਗਰੇਵਾਦੀ ਸਾਡੇ ਵਿੱਚ ਆਏ ਨੇ ਮੈਂ ਸਾਰੇ ਪ੍ਰੈਸ ਦੇ ਵੀਰਾਂ ਨੂੰ ਗੱਲਬਾਤ ਕਰਨਗੇ ਅਗਰੇਵਾਜੀ ਨੂੰ ਪਿੰਡ ਜੀ ਅ ਅ ਦਵਿੰਦਰ ਸਿੰਘ ਕੋਲੀ ਜੀ ਤੇ ਸਾਡੇ ਜਨਕੇ ਵੀ ਅ ਅਮਿਤ ਜੀ ਚਤਰ ਸਿੰਘ ਜੀ ਤੇ ਬਲਵਿੰਦਰ ਸਿੰਘ ਜੀ ਤੇ ਆਪਣਾ ਪੰਕਜ ਸੁਲਤਾਨਾ ਜੀ ਤੇ ਅ ਪਿੱਛੇ ਸਚਤ ਤਨ ਪੱਤਰਕਾਰ ਆਪਣੇ ਨੇ ਠੀਕ ਅੱਛਾ ਆਪ ਸਭ ਦਾ ਸਵਾਗਤ ਹੈ ਜੀ ਪਹਿਲੀ ਗੱਲ ਇਹ ਹੈ ਕਿ ਮੈਂ ਮਾਫੀ ਚਾਹਨਾ ਦੇਰੀ ਹੋਈ ਹੈ ਦੇਰੀ ਹੋ ਗਈ ਸੀ ਰਸਤਾ ਇੱਕ ਜਗ੍ਹਾ ਪਰ ਲੱਗ ਗਿਆ ਗਲਤੀ ਨਾਲ ਜਾਣੀ ਦਿੱਤਾ ਪਰ ਦੇਰੀ ਹੋਈ ਹੈ ਉਸ ਦੀ ਮਾਫੀ ਚਾਹਨਾ ਉਹ ਦੂਸਰਾ ਮੈਂ 8 ਕ ਮਹੀਨੇ ਤੋਂ ਕਿਤੇ ਜਾ ਨਹੀਂ ਪਾਇਆ ਮੇਰਾ ਆਪਰੇਸ਼ਨ ਹੋਇਆ ਸੀ ਸਪਾਈਨ ਦਾ ਪਰ ਮੈਂ ਇਹ ਜਨਾ ਮੈਨੂੰ ਲੋਗ ਆਰਟੀਸ਼ਨ ਪੰਜਾਬ ਦੇ ਸਾਰੀਆਂ ਪਾਰਟੀਆਂ ਦੇ ਕੀ ਬੋਲਦੇ ਆ ਕੀ ਕਰਦੇ ਆ ਉਹਨਾਂ ਨੂੰ ਸੁਣ ਕੇ ਬੜਾ ਅਫਸੋਸ ਹੁੰਦਾ ਸੀ ਕਿਉਂਕਿ ਜਿਹੜਾ ਮਿਆਰ ਹੋਣਾ ਚਾਹੀਦਾ ਇੱਕ ਲੀਡਰਸ ਦਾ ਉਹ ਨਹੀਂ ਹੈਗਾ ਉਹ ਜਦੋਂ ਗੱਲਬਾਤ ਕਰਦੇ ਆ ਈਵਨ ਸੀਐਫ ਵੀ ਜੇ ਕੋਈ ਵਿਧਾਨ ਸਭਾ ਚ ਬੋਲਦਾ ਤਾਂ ਉਹ ਕੀ ਕਹਿੰਦੇ ਆ ਮਾਨ ਸਾਹਿਬ ਕੱਲ੍ਹ ਤਰੀ ਖੋਲੂਗਾ ਫਾਈਲ ਅਰੇ ਭਾਈ ਸੀਐਮ ਕੋਈ ਐਸਐਚਓ ਥੋੜਾ ਹੁੰਦਾ ਇਸੇ ਦੀ ਫਾਈਲ ਖੋਲੂਗਾ ਕਿਸ ਤੇ ਫਰਿਆਦ ਕਰੂਗਾ ਕਿਸ ਤੇ ਇਹ ਪਾਸ਼ਾ ਇਹ ਬਿਲਕੁਲ ਅੱਛੀ ਨਹੀਂ ਹੈ ਡੈਮੋਕ੍ਰੇਸੀ ਨੂੰ ਸਟਰੈਂਥਨ ਨਹੀਂ ਕਰਦੀ ਕਮਜ਼ੋਰ ਕਰਦੀ ਹੈ ਲੋਕਤੰਤਰ ਨੂੰ ਜਿਹੜਾ ਬਹੁਤ ਕੁਰਬਾਨੀਆਂ ਤੋਂ ਬਾਅਦ ਸਥਾਪਿਤ ਕੀਤਾ ਇਸੇ ਤਰ੍ਹਾਂ ਹੀ ਕਾਂਗਰਸ ਦੇ ਵੀ ਲੋਗ ਆ ਹੁਣ ਤਾਂ ਹੱਦ ਹੀ ਹੋ ਗਈ ਪਿਛਲੇ ਦਿਨਾਂ 'ਚ ਉਹ ਪਤਾ ਨਹੀਂ ਇੱਕ ਤਾਂ ਗਿਣਤੀ ਕਰਨ ਲੱਗਿਆ ਵਿਚਾਰਾ ਭਲਾ ਮਾਨਸ ਬਿਲਕੁਲ ਹੀ ਭਟਕ ਗਿਆ ਸੀਐਮ ਬਣਨ ਦੇ ਚੱਕਰ 'ਚ ਜਿੱਦਾਂ ਲੋਕਾਂ ਨੇ ਫੈਸਲਾ ਕਰ ਲਿਆ ਹੁੰਦਾ ਹੈ ਕਾਂਗਰਸ ਦਾ ਹੀ ਸੀਐਮ ਬਣਾਉਣਾ ਐਸੀ ਕੋਈ ਗੱਲ ਨਹੀਂ ਹੈ। ਔਰ ਆਪਸ ਚ ਲੜੀ ਜਾਂਦੇ ਨੇ। ਤੇ ਕੋਈ ਉਹਨਾਂ ਨੂੰ ਸੱਦਾ ਦੇ ਜਾਂਦਾ ਕੋਈ ਮਿਆਰ ਨਹੀਂ ਹੈ। ਬਈ ਇੱਕ ਚੀਜ਼ ਮੈਂ ਵੀ ਸਮਝੋ ਕਿ ਰਾਜਨੀਤੀ ਦੋ ਤਰ੍ਹਾਂ ਦੇ ਲੋਕ ਆਉਂਦੇ ਆ। ਇੱਕ ਤਾਂ ਹੁੰਦੇ ਆ ਵਿਚਾਰਧਾਰਾ ਨਾਲ ਜੁੜ ਕੇ। ਔਰ ਦੂਸਰੇ ਲੋਕ ਆਉਂਦੇ ਆ ਇਸ ਨੂੰ ਧੰਦੇ ਦੇ ਰੂਪ ਚ ਬਣਾ ਕੇ ਜਲਦੀ ਅਮੀਰ ਬਣਨੇ। ਉਹ ਜਿਹੜੇ ਆਉਂਦੇ ਆ ਨਾ ਉਹ ਬਹੁਤ ਖਰਾਬ ਕਰਦੇ ਆ ਉਹ ਇਸ ਤਰ੍ਹਾਂ ਦੀ ਪਾਸ਼ਾ ਇਸ ਤਰ੍ਹਾਂ ਦੀਆਂ ਗੱਲਾਂ ਬੋਲਦੇ ਆ। ਇਹ ਬੜਾ ਅਫਸੋਸ ਆ ਔਰ ਪਾਰਟੀਆਂ ਦੇ ਵਿੱਚ ਉਹਨਾਂ ਦੀ ਪਰਿਪੱਕਤਾ ਨਹੀਂ ਹੁੰਦੀ ਕਿ ਇੱਕੋ ਪਾਰਟੀ 'ਚ ਬੈਠੇ ਰਹਿਣ ਨਹੀਂ ਕਦੇ ਨਹੀਂ ਰਹਿਣਗੇ ਹੁਣ ਤਾਂ ਮੈਂ ਬੜਾ ਹੈਰਾਨ ਆ ਕਿ ਜੇ ਭਾਜਪਾ ਦੀ ਹਵਾ ਚੱਲਣ ਲੱਗਦੀ ਹੈ ਨਾ ਦੋ ਦਿਨ ਤੇ ਪਤਾ ਲੱਗ ਗਿਆ ਵੀ ਕਿਸੇ ਦੂਸਰੀ ਸਟੇਟ 'ਚ ਆ ਗਈ ਤਾਂ ਸਾਡੇ ਕੋਲ 50 ਬੰਦੇ ਸੰਪਰਕ ਕਰਨ ਲੱਗਦੇ ਸਾਨੂੰ ਜਲਦੀ ਸ਼ਾਮਲ ਕਰ ਲਓ ਜੀ ਸਾਨੂੰ ਜਲਦੀ ਕਰ ਦਿਓ ਬਈ ਇਹ ਮੈਂ ਕਹਿੰਦਾ ਮੈਂ ਇਸੇ ਕਰਕੇ ਮੈਂ ਤਾਂ ਵੈਸੇ 8 ਮਹੀਨੇ ਬਿਮਾਰ ਪਿਆ ਸੀ ਕਿਸੇ ਨੂੰ ਸ਼ਾਮਲ ਕੀਤਾ ਨਹੀਂ ਹੈ ਪਰ ਮੈਂ ਇਸ ਤਰ੍ਹਾਂ ਕਰਨਾ ਵੀ ਨਹੀਂ ਚਾਹੁੰਦਾ ਮੈਂ ਇਸ ਵਕਤ 'ਚ ਨਹੀਂ ਹੈਗਾ ਇਦੋਂ ਤੁਸੀਂ ਵਿਚਾਰਤਾ ਨਾਲ ਜੁੜ ਕੇ ਆਓ ਸੇਵਾ ਦੇ ਭਾਵ ਨਾਲ ਆਓ ਇਹ ਕੀ ਹੋਇਆ ਇੱਕ ਦਾ ਵੀ ਐਮਐਲਏ ਐਮਪੀ ਬਣਨਾ ਹੈ ਐਮਐਲਏ ਐਮਪੀ ਤਾਂ ਜਦੋਂ ਜ਼ਿਮਾਦਾਰੀ ਹੁੰਦੀ ਹੈ ਨਾ ਉਹ ਕਰਾਵਾਤਾ ਉਹ ਬਣਾਉਂਦੀ ਹੈ ਤੁਹਾਨੂੰ ਉਹ ਕੋਈ ਖਾਸ ਗੱਲ ਨਹੀਂ ਹੈ ਜਿਹਦੇ ਸਿੱਤੇ ਹੱਥ ਰੱਖਾਂਗੇ ਐਮਐਲਏ ਬਣ ਜੇਗਾ ਜਿਹਦੇ ਸਿੱਤੇ ਹੱਥ ਰੱਖਾਂਗੇ ਐਮਪੀ ਬਣ ਜੇਗਾ ਪਹਿਲਾਂ ਪਾਰਟੀ ਦਾ ਮਜ਼ਬੂਤ ਕਰੋ ਮੈਨੂੰ ਆ 40 ਸਾਲ ਹੋ ਗਏ ਭਾਜਪਾ ਨਾਲ ਲੱਗੇ ਹੋਏ ਜਦੋਂ ਅਸੀਂ ਇੱਥੇ ਘੁੰਮਦੇ ਹੁੰਦੇ ਪਿੰਡ ਆ ਜਾਂ ਸਾਰੇ ਪਿੰਡਾਂ 'ਚ ਘੁੰਮਿਆ ਤੁਹਾਨੂੰ ਪਤਾ ਹੀ ਹੈ ਤੇ ਉਸ ਵੇਲੇ ਲੋਕ ਕੀ ਕਹਿੰਦੇ ਸੀ ਪਾਗਲ ਹੋ ਗਏ ਇਥੇ ਵੀ ਜੇ ਵੀ ਦਾ ਕੀ ਰੱਖਿਆ ਦੇਖੋ ਹੌਲੀ ਹੌਲੀ ਲੱਗੇ ਨੇ ਅੱਜ ਬੀਜੇਪੀ ਆ ਗਿਆ ਤੇ ਮੈਂ 10 ਸਾਲ ਮੈਂ ਵੀ ਸਰਕਾਰ ਚ ਰਿਹਾ ਤੇ ਬਾਕੀ ਲੋਕ ਵੀ ਕਦੇ ਸੋਚਿਆ ਨਹੀਂ ਸੀ ਵੀ ਇਹ ਵੀ ਹੋਊਗਾ ਇਸ ਕਰਕੇ ਇਸ ਚੀਜ਼ ਦਾ ਜਿਹੜੇ ਇਸ ਤਰ੍ਹਾਂ ਦੇ ਲੋਕ ਆਉਂਦੇ ਆ ਇਸ ਤਰ੍ਹਾਂ ਦੀਆਂ ਪਾਰਟੀਆਂ ਇਸ ਤਰ੍ਹਾਂ ਦੇ ਉਹ ਸਾਰੇ ਸਾਡੀ ਪਾਰਟੀ ਚ ਵੀ ਆ ਗਏ ਹੁਣ ਮੈਨੂੰ ਨਹੀਂ ਪਤਾ ਪਰ ਇਹ ਸਾਰਾ ਡਿਸਕਰੇਜ ਕਰਨਾ ਚਾਹੀਦਾ ਇਹਦੇ 'ਚ ਪੱਤਰਕਾਰਤਾ ਬਹੁਤ ਬੜਾ ਰੋਲ ਅਪਣਾ ਸਕਦੀ ਹੈ। ਇੱਕ ਆ ਜਿਹੜੇ ਆਗੇ ਨਾ ਉਹ ਟੁੱਟਾ ਜਾ ਲੈ ਕੇ ਹਰ ਕੋਈ ਖੜਾ ਹੋ ਜਾਂਦਾ। ਮੈਂ ਇਸੇ ਕਰਕੇ ਮੇਰਾ ਆਮ ਦਿਮਾਗ 'ਚ ਰਹਿੰਦਾ ਕਿਵੇਂ ਇਹਦੇ ਪੱਤਰਕਾਰ ਸਟੈਂਡਰਡ ਦੇ ਆ ਨਾ ਉਹਨਾਂ ਨਾਲ ਹੀ ਗੱਲ ਕੀਤੀ ਜਾਵੇ। ਹੁਣ ਤੁਹਾਨੂੰ ਮੈਂ ਇੱਕ ਘਟਨਾ ਦੱਸਦਾ ਤੁਸੀਂ ਖੁਦ ਹੈਰਾਨ ਹੋ ਜਾਓਗੇ। ਮੈਂ ਬਿਸਟਰਚ ਗਿਆ ਮੈਓ ਟਾਊਨੀ ਜੇ ਮੈਨੂੰ ਕਿਸੇ ਨੇ ਕਿਹਾ ਕਿ ਵੀ ਸਾਨੂੰ ਇੰਟਰਵਿਊ ਦਿਓ ਮੈਂ ਨਹੀਂ ਦਿੱਤੀ। ਪਿਛਲੇ ਅਤਰੀਨ ਮੇਰੀ ਇੰਟਰਵਿਊ ਅਖਬਾਰ ਦੇ ਵਿੱਚ ਲੱਗੀ ਹੋਈ ਮੈਂ ਉਹਦਾ ਪੱਤਰਕਾਰ ਦਾ ਨਾਮ ਤਾਂ ਨਹੀਂ ਲੈਣਾ ਫਿਰ ਉਹਨਾਂ ਨੂੰ ਫੋਨ ਕੀਤਾ ਮੈਂ ਕਿਹਾ ਯਾਰ ਇਹ ਕਿਸ ਤਰ੍ਹਾਂ ਦੇ ਪੱਤਰਕਾਰ ਹੁੰਦੇ ਹੈ ਇਹ ਆਪਣੇ ਆਪ ਹੀ ਮੈਂ ਤਾਂ ਕੋਈ ਇੰਟਰਵਿਊ ਦਿੱਤੀ ਨਹੀਂ ਹੈ ਤੁਸੀਂ ਕਿੱਦਾਂ ਆਤੀ ਉਹ ਮੈਂ ਫਾਈਲ ਕਰਵਾਵਾ ਮੈਂ ਕਿਹਾ ਉਹ ਵੀ ਅੱਛਾ ਨਹੀਂ ਲੱਗਣਾ ਦੇਖਿਆ ਉਹਨੇ ਹਟਾ ਦਿੱਤੀ ਕਿ ਮੈਂ ਆਹ ਕਿਹਾ ਕਿ ਪੁਰਾਣੇ ਲੋਕਾਂ ਨੂੰ ਪੁੱਛਦੇ ਨਹੀਂ ਬਾਅਦ ਕੀ ਜਨਮਿਆਂ ਨੂੰ ਪੁੱਛਦੇ ਨਹੀਂ ਨਾ ਮੈਂ ਪੁਰਾਣਿਆਂ ਦੀ ਗੱਲ ਕੀਤੀ ਨਾ ਨਵਿਆਂ ਦੀ ਗੱਲ ਕੀਤੀ ਨਾ ਮੇਰੇ ਮਨ 'ਚ ਕੋਈ ਐਸੀ ਗੱਲ ਹੈ ਠੀਕ ਹੈ ਇਸ ਤਰ੍ਹਾਂ ਦੇ ਪੱਤਰਕਾਰਾਂ ਨੂੰ ਤੁਸੀਂ ਵੀ ਡਿਸਕਰੀਜ ਕਰੋ ਕਿਉਂਕਿ ਪੱਤਰਕਾਰਤਾ ਜਿਹੜੀ ਆ ਲੋਕਤੰਤਰ ਦਾ ਡੈਮੋਕ੍ਰੇਸੀ ਦਾ ਪਿੱਲਰ ਆ ਜੇ ਡੈਮੋਕ੍ਰੇਸੀ ਅਸੀਂ ਸਤੰਥਨ ਕਰਨੀ ਆ ਸਹੀ ਰਸਤੇ ਤੇ ਲੈ ਕੇ ਜਾਣਾ ਸਹੀ ਦਿਸ਼ਾ ਦੇਣੀ ਆ ਤੇ ਉਹਦੇ ਲਈ ਸਾਨੂੰ ਪੱਤਰਕਾਰਤਾ ਦੇ ਵਿੱਚ ਵੀ ਜਿਹੜਾ ਹੈਗਾ ਨਿਆਂਇਕ ਕਰਨ ਵਾਲੇ ਲੋਕ ਔਰ ਇਮਾਨਦਾਰੀ ਨਾਲ ਖੜੇ ਹੋਣ ਵਾਲੇ ਲੋਕ ਉਹ ਚਾਹੀਏ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਮਾਚਾਰੀਆਂ ਨੇ ਇੱਕ ਬਹੁਤ ਬੜੀ ਗਰਾਵਟ ਆ ਰਹੀ ਹੈ ਔਰ ਮੈਂ ਅੱਜ ਤੁਹਾਡੇ ਸਾਹਮਣੇ ਇਸ ਕਰਕੇ ਸਪੈਸ਼ਲ ਚੀਜ਼ ਰੱਖੀ ਆ ਤੇ ਵੀ ਜੇ ਤੁਹਾਡੇ ਚ ਕੋਈ ਲੋਕ ਸਮਾਜ ਸੇਵਾ ਵਾਲੇ ਤਾਂ ਹੁੰਦੇ ਨੇ ਇਹ ਪੱਤਰਕਾਰਤਾ ਛੋਟਾ ਕੋਈ ਗੱਲ ਨਹੀਂ ਹੈ ਔਰ ਜਿੰਨਾ ਮੇਰਾ ਖਿਆਲ ਇਹਨਾਂ ਨੇ ਅ ਕੱਜ ਸਮਾਜ ਦੀ ਜਿੰਨੇ ਸੰਘਰਸ਼ ਪੱਤਰਕਾਰ ਕਰ ਰਹੇ ਆ ਦੂਸਰਾ ਕੋਈ ਨਹੀਂ ਕਰਦਾ ਔਰ ਹੁਣ ਜਿਹੜੇ ਇਹ ਆ ਗਏ ਇਹਨਾਂ ਦਾ ਕੋਈ ਸਮਝ ਹੀ ਨਹੀਂ ਹੈ ਕਿਸੇ ਨੂੰ ਸ਼ੁਕਵੀਰ 50 50000 ਦੇ ਰੱਖ ਰੰਦਾ ਕਿਸੇ ਨੂੰ ਕੋਈ ਪਰ ਉਹ ਮੇਨ ਅਖਬਾਰਾਂ ਦੇ ਮੇਨ ਟੀਵੀ ਦੇ ਨਹੀਂ ਹੁੰਦੇ ਪਰ ਆ ਕੇ ਖਰਾਬ ਜਰੂਰ ਕਰਦੇ ਆ ਉਹਨਾਂ ਤੋਂ ਵੀ ਸਚੇਤ ਰਹਿਣ ਦੀ ਜ਼ਰੂਰਤ ਹੈ ਮੈਂ ਇਸ ਕਰਕੇ ਗੱਲ ਕਹੀ ਹੈ ਕਿ ਤੁਹਾਨੂੰ ਤੁਸੀਂ ਮੇਰੇ ਤੋਂ ਕੁਝ ਪੁੱਛਣਾ ਪਿਛਲੇ ਦਿਨ ਸਰਕਾਰ ਪੰਜਾਬ ਸਰਕਾਰ ਨੇ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਆ ਲੋਕਾਂ ਨੇ ਸੱਦ ਦਿੱਤਾਗਾ ਬੀਜੇਪੀ ਦਾ ਕਿ ਸਟੈਂਡ ਹਾਂਜੀ ਪੱਤਰਕਾਰਾਂ ਦੇ ਵੀ ਸਪਿਆਸ਼ ਸਰਕਾਰ ਨੇ ਪਰਚੇ ਦਰਜ ਕੀਤੇ ਹੈਗੇ ਹਾਂ ਲੋਕਾਂ ਨੇ ਸੱਦ ਹੈ ਬੀਜੇਪੀ ਦਾ ਕਿ ਸਟੈਂਡ ਹੈ ਜੀ ਇਹ ਵੀ ਪੱਤਰਕਾਰਾਂ ਦੇ ਨਾਲ ਪੱਤਰਕਾਰਾਂ ਦੇ ਨਾਲ ਸਾਡਾ ਕੋਈ ਇਸਟੈਂਡ ਡੈਮੋਕ੍ਰੇਸੀ ਦੇ ਖਿਲਾਫ ਕਦੇ ਵੀ ਸਟੈਂਡ ਨਹੀਂ ਬੀਜੇਪੀ ਦਾ ਜਾਏਗਾ ਇਹ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਚ ਇਹ ਠੀਕ ਆ ਵੀ ਸਾਡੀ ਪਾਰਟੀ ਦੀ ਐਕਟੀਵਿਟੀ ਘੱਟ ਹੋ ਗਈ। ਕਈ ਵਾਰ ਇਹ ਵੀ ਹੁੰਦਾ। ਉਹਨਾਂ ਇਲਾਕਿਆਂ ਚ ਘੱਟ ਹੋਈ ਹੈ ਜਾਂ ਉੱਥੇ ਸਾਡੇ ਜਿਹੜੇ ਉਹ ਇੰਨੇ ਜਾਗਰੂਕ ਨਾ ਹੋਣ ਜਿਨ੍ਹਾਂ ਨੂੰ ਪਦਾਧਿਕਾਰੀ ਬਣਾਇਆ ਹੋਵੇ ਇਹ ਕਿੱਥੇ ਹੋ ਜਾਂਦਾ ਪਰ ਅਸੀਂ ਪੱਤਰਕਾਰਾਂ ਦੇ ਨਾਂ ਨਾਲ ਵਿੱਚ ਇਸ ਸਿਰਾਈ ਦੇ ਅੰਦਰ ਔਰ ਨਾਗਰਣਾ ਵੀ ਚਾਹੀਦਾ ਹਰ ਜਿਹੜਾ ਜਾਗਰੂਕ ਨਾਗਰਿਕ ਹੈ ਉਹਨੂੰ ਨਾਲ ਲੈਣਾ ਚਾਹੀਦਾ। ਨਗਰ ਕੌਂਸਲ ਚੋਣਾਂ ਆ ਸਿੱਤੇ ਨਗਰੀਆਂ ਹੈਗੀਆਂ ਪਾਟੀ ਅਤੇ ਪਾਟੀ ਕਿ ਅਕਾਲੀ ਦਲ ਨਾਲ ਸਾਧਨ ਗੜੂਈ ਜਾਂ ਅਕਲਿਆ ਹੀ ਨਗਰ ਪਾਸੋਂ ਚੋਣਾਂ ਜੇ ਕੋਈ ਤਾਂ ਇਹ ਜਿਹੜਾ ਸਵਾਲ ਹੈ ਨਾ ਪਤਾ ਨਹੀਂ ਕਿਉਂ ਲੋਕਾਂ ਦੇ ਦਿਮਾਗ 'ਚ ਆ ਮੈਂ ਇੱਕ ਰਾਸ਼ਟਰੀ ਕਾਲੇ ਸੰਮਤੀ ਦਾ ਮੈਂਬਰ ਹਾਂ ਇੱਕ ਚੀਜ਼ ਤੋਂ ਉਹ ਅੱਜ ਕਹਿਣਾ ਕਿ ਸਾਡਾ ਕੋਈ ਸਮਝੌਤਾ ਅਕਾਲੀ ਦਲ ਨੇ ਨਹੀਂ ਹੋਣਾ ਕਿਸੇ ਕੀਮਤ ਤੇ ਨਹੀਂ ਹੋਣਾ ਕਿ ਕੁਝ ਭਾਈ ਭਾਈ ਲਿਟਰੀ ਬਿਆਨ ਦਿੰਦੇ ਨੇ ਵੀ ਸਾਡਾ ਅਕਾਲੀ ਦਲ ਤੋਂ ਬਣਾ ਨਹੀਂ ਸਕਦਾ ਉਹ ਹੈ ਉਹ ਕਮਜ਼ੋਰ ਨੇ ਕੋ ਕਮਜ਼ੋਰ ਨੇ ਔਰ ਜਲਦੀ ਸੱਤਾ ਚਾਹੁਣਾ ਚਾਹੁੰਦੇ ਆ ਫਿਰ ਦੋਨੋਂ ਮਿਲ ਕੇ ਲੁੱਟੀਏ ਕਿਉਂ ਲੁੱਟੀਏ ਭਾਜੇਪੀ ਕੱਲੀ ਆਊਗੀ ਤਾਂ ਪਰਫਾਰਮ ਕਰ ਪਾਊਗੀ ਅਕਾਲੀ ਦਲ ਦੇ ਨਾਲ ਆ ਕੇ ਪਰਫਾਰਮ ਹੀ ਨਹੀਂ ਕਰ ਸਕਦੀ ਤੇ ਜੇ ਅਸੀਂ ਪਰਫਾਰਮ ਕਰਨਾ ਜਿਸ ਤਰ੍ਹਾਂ ਬਾਕੀ ਸਟੇਟਾਂ 'ਚ ਕਰ ਰਹੇ ਆ ਇੱਥੇ ਵੀ ਕੱਲੇ ਆਵਾਂਗੇ ਤਾਂ ਹੀ ਕਰਾਂਗੇ ਔਰ ਲੋਕਾਂ ਨੂੰ ਰਹਿਣਾ ਉਹ ਸਾਨੂੰ ਲੈ ਆਉਣਗੇ ਨਹੀਂ ਅਸੀਂ ਚੰਗੇ ਲੱਗਦੇ ਨਹੀਂ ਲੱਗੇ ਆਉਣਗੇ ਇੰਨੀ ਵੀ ਜਲਦੀ ਕਾਹਦੀ ਹੈ ਅਸੀਂ ਤਾਂ ਤਿਆਰ ਬੈਠੇ ਆਂ ਸੇਵਾ ਕਰਨੇ ਆਂ ਜੇ اپੋਜੀਸ਼ਨ ਚ ਸਾਨੂੰ ਰੋਲ ਦੇਣਗੇ ਅਸੀਂ ਉੱਥੇ ਸੇਵਾ ਕਰਾਂਗੇ ਜੇ ਸਾਨੂੰ ਸੱਤਾ ਚ ਰੋਲ ਦੇਣਗੇ ਉੱਥੇ ਕਰਾਂਗੇ ਆਕਾਦੀ ਦਲ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੋਣਾ ਉਹ ਜਿਹੜੇ ਬਿਆ ਵੀ ਪੰਜਾਬ ਚ ਹੁੰਦੀ ਹੈ ਜੀ ਤਾਂ ਤਾਂ ਉਹ ਕਿਹੜੇ ਮੁੱਦੇ ਤੁਹਾਨੂੰ ਲਾ ਦੇ ਆ ਵੀ ਜਿਸ ਤੇ ਕੰਮ ਕਰਨਾ ਚਾਹੀਦਾ ਜਿਹੜੇ ਅੱਜ ਤੱਕ ਨਹੀਂ ਹੋਏ ਦੇਖੋ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਪੰਜਾਬ ਦੀ ਐਜੂਕੇਸ਼ਨ ਐਜੂਕੇਸ਼ਨ ਦਾ ਕੋਈ ਸਟੈਂਡਰਡ ਨਹੀਂ ਹੈ ਔਰ ਐਜੂਕੇਸ਼ਨ ਦੇ ਨਾਲ ਹੀ ਜਨਤਾ ਨੂੰ ਗੁੰਮਰਾਹ ਵੀ ਕੀਤਾ ਜਾਂਦਾ ਉਹ ਨਹੀਂ ਹੋਣਾ ਚਾਹੀਦਾ ਅਸੀਂ ਉਹਦੇ ਚ ਇੱਕਦਮ ਸੁਧਾਰ ਕਰਾਂਗੇ ਇੱਕਦਮ ਜਿਸ ਤਰ੍ਹਾਂ ਉਹ ਸਭ ਜਦਿਆ ਵਾਰ ਅਜੇ ਤੱਕ ਪੜਾਇਆ ਹੀ ਨਹੀਂ ਜਾਂਦਾ ਸੀ ਆ ਕੇ મોદી ਜੀ ਨੇ ਸ਼ੁਰੂ ਕੀਤਾ ਜਿਹੜੀਆਂ ਕਮਾਂ ਆਪਦੇ ਇਤਿਹਾਸ ਨਾਲ ਟੁੱਟੀਆਂ ਹੁੰਦੀਆਂ ਨੇ ਉਹ ਕਮਾਂ ਕਦੇ ਜਿੰਦਾ ਨਹੀਂ ਰਹਿੰਦੀਆਂ ਉਹਦੇ ਤੇ ਫਖਰ ਨਹੀਂ ਕਰਦੀਆਂ ਤੇ ਇਹ ਤਾਂ ਬਹੁਤ ਬੜੀ ਘਟਨਾ ਇਤਿਹਾਸ ਦੀ ਹੁਣ ਇੰਡੋਨੇਸ਼ੀਆ ਇੱਕ ਮੁਲਕ ਹੈ ਇਸਲਾਮਿਕ ਕੰਟਰੀ ਹੈ ਪੂਰਾ ਠੀਕ ਹੈ ਉਥੇ ਰਾਮਲੀਲਾ ਸਭ ਤੋਂ ਵਧੀਆ ਹੁੰਦੀ ਹੈ ਉਥੋਂ ਦੇ ਬੈਂਕ ਦਾ ਨਾਮ ਕੁਵੇਰ ਬੈਂਕ ਹਿੰਦੂ ਦੇਵਤਾ 에ਅਰਲਾਈਨ ਗਰੁਡੋਏਰ ਨਹੀਂ ਠੀਕ ਹੈ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜੇ ਮੈਂ ਬੋਲਣ ਲੱਗੂੰਗਾ ਮੈਂ ਉਹਦੇ ਟਾਈਮ ਨਹੀਂ ਤੁਹਾਡਾ ਖਰਾਬ ਕਰਦਾ ਉਹ ਉਥੇ ਰਾਮਲੀਲਾ ਅੱਜ ਵੀ ਸਭ ਤੋਂ ਵਧੀਆ ਹੁੰਦੀ ਹੈ ਹਿੰਦੁਸਤਾਨ ਚ ਨਹੀਂ ਓਨੀ ਵਧੀਆ ਹੁੰਦੀ ਜਦੋਂ ਇਸਲਾਮਿਕ ਦੇਸ਼ਾਂ ਦੀ ਕਾਨਫਰੰਸ ਚ ਗਿਆ ਸਕਵਾਰ ਨੂੰ ਉੱਥੇ ਦਾ ਰਾਸ਼ਟਰਪਤੀ ਰਿਹਾ ਇੱਕ ਹੀ ਸਾਲ ਉਹਦੀਆਂ ਬੇਟੀਆਂ ਵੀ ਪਦਮਾਵਤੀ ਮੇਘਾਵਤੀ ਹਿੰਦੂ ਨੌਸੀ ਤੇ ਜਿਹੜੀ ਪਦਮਾਵਤੀ ਹੈ ਉਹ ਰਾਸ਼ਬਗਲੀ ਆਉਂਦੀ। ਉਹ ਵੀ ਲਈ। ਜਦੋਂ ਪੁੱਛਿਆ ਕਿ ਵੀ ਤੂੰ ਇਹ Hindu ਨੌ ਕਿਉਂ ਰੱਖੇ ਹੋਏ ਆ? ਉਹ ਕਹਿੰਦਾ ਜੀ ਮੈਂ ਮੇਰਾ ਪਿਛੋਕੜ ਹੈ। ਮੇਰੇ ਬਾਪਦਾਦਾ ਜਿਹੜੇ ਸੀ ਉਹ Hindu ਸੀ ਸਾਰੇ ਤੇ ਜੇ ਮੈਂ ਉਹਦੇ ਤੇ ਫਕਰ ਹੁਣ ਮੈਂ ਇਸਲਾਮ ਨੂੰ ਮੰਨਦਾ ਪਰ ਜੇ ਮੈਂ ਉਹਦੇ ਆਪਣੇ ਪਿਛੋਕੜ ਤੇ ਆਪਣੇ ਇਤਿਹਾਸ ਤੇ ਗੌਰਵ ਨਹੀਂ ਕਰੂੰਗਾ ਤਾਂ ਮੇਰੀ ਤਾਂ ਪੌਮੀ ਖਤਮ ਹੋ ਜਾਊਗੀ। ਸ਼ਾਦੀ ਦਾ ਸੋਚ ਨਹੀਂ ਜਿੰਦਾਂ ਰਣੀ। ਇਸ ਕਰਕੇ ਜਿਹੜਾ ਪਲੌਣ ਦੀ ਵੀ ਕੋਸ਼ਿਸ਼ ਕਰਦਾ ਨਾ ਉਹ ਵੀ ਨੁਕਸਾਨ ਕਰਦੇ ਨੇ ਹੁਣ ਸਿੱਖਾਂ ਦੇ ਵਿੱਚ ਅੱਜ ਬਹੁਤ ਇਸ ਤਰ੍ਹਾਂ ਦੀ ਗੱਲ ਜਾਂਦੀ ਹੈ ਜਿਹੜੀ ਤੇ ਮੈਂ ਨਹੀਂ ਜਾਣਾ ਚਾਹੁੰਦਾ ਕਿਉਂਕਿ ਅਸੀਂ ਕਿਸੇ ਦੇ ਵੀ ਧਾਰਮਿਕ ਮਾਮਲੇ ਵਿੱਚ ਦਖਲ ਨਹੀਂ ਦਿੰਦੇ ਤੇ ਇਸ ਲਈ ਮੇਰਾ ਤਾਂ ਇਹੀ ਕਹਿਣਾ ਹੈਗਾ ਕਿ ਅਸੀਂ ਦੇਸ਼ ਨੂੰ ਸਮਾਜ ਨੂੰ ਪੰਜਾਬ ਨੂੰ ਸਹੀ ਦਿਸ਼ਾ ਦਈਏ ਜੇ ਭਾਜਪਾ ਆਏਗੀ ਪਹਿਲੀ ਗੱਲ ਤਾਂ ਪੰਜਾਬ ਦੀ ਆਰਥਿਕਤਾ ਮਜ਼ਬੂਤ ਕਰੇਗੀ ਦੂਜੀ ਗੱਲ ਪੰਜਾਬ ਦੇ ਵਿੱਚ ਉਦਯੋਗੀਕਰਨ ਹੋਣਾ ਬਹੁਤ ਜ਼ਰੂਰੀ ਹੈ ਰੋਜ਼ਗਾਰ ਮਿਲਣਾ ਬਹੁਤ ਜ਼ਰੂਰੀ ਹੈ ਸਾਡੇ ਬੱਚੇ ਬਾਹਰ ਵਿਦੇਸ਼ਾਂ ਨੂੰ ਕਿਉਂ ਜਾਂਦੇ ਆ ਕਿ ਗੁਰੂਗਿਆਰਨੀ ਹੈ ਠੀਕ ਹੈ ਤੇ ਉਹ ਮੁੱਦੇ ਬਹੁਤ ਨੇ ਪਰ ਉਹ ਮੁੱਦਿਆਂ ਦਾ ਹੱਲ ਕੋਈ ਇਦਾਂ ਥੋੜਾ ਨਹੀਂ ਮੈਂ ਇੱਥੇ ਬੈਠ ਕੇ ਪ੍ਰੈਸ ਕਾਨਫਰੰਸ ਕਰ ਗਿਆ ਉਹਦੇ ਮੁੱਦਿਆਂ ਦਾ ਹੱਲ ਨਿਕਲ ਗਿਆ ਪਹਿਲੀ ਗੱਲ ਤੁਹਾਨੂੰ ਜਾਣਕਾਰੀ ਹੋਵੇ ਦੂਸਰੀ ਗੱਲ ਤੁਸੀਂ ਉਸ ਦਿਸ਼ਾ ਨੂੰ ਪ੍ਰਿਆਸ ਕਰੋ ਠੀਕ ਹੈ ਉਹ ਕੀ ਤਰਨੀ ਨੂੰ ਬੜੀ ਜ਼ਿਆਦਾ ਚੁੱਕਣ ਦੇ ਲਈ ਜੀ ਕਿਸਾਨਾਂ ਨੂੰ ਹਾਂ ਜੀ ਕਿਸਾਨਾਂ ਨੂੰ ਉੱਪਰ ਚੁੱਕਣ ਦੇ ਲਈ ਕੋਈ ਅਜਿਹੀ ਕੋਈ ਖੇਤੀ ਲੱਗ ਕਿਸੇ ਦੀ ਜਿਵੇਂ ਕੋਈ ਫੀਮ ਵਗੈਰਾ ਜਾਂ ਉਹ ਜਿਸ ਤੋਂ ਜ਼ਿਆਦਾ ਇਨਕਮ ਜਨਰੇਟ ਹੋ ਸਕਦਾ ਮੈਂ ਇਸ ਚੀਜ਼ ਦੇ ਬਹੁਤ ਖਲਾਫ ਹਾਂ ਜਿਹੜੇ ਲੋਕ ਅਧਧੀਆਂ ਗੱਲਾਂ ਕਰਦੇ ਨੇ ਉਹ ਪੋਲਿਟਿਸ਼ੀਅਨ ਸਮਾਜ ਦਾ ਦੇਸ਼ ਦਾ ਭਰਾ ਨਹੀਂ ਕਰ ਸਕਦੇ ਔਰ ਫੀਮ ਫੋਮ ਵੀ ਕਰਨੀ ਕਰਨੀ ਚਾਹੀਦੀ ਸਾਡੇ ਪੜ੍ਹੇ ਲਿਖੇ ਜਿਹੜੇ ਪੱਤਰਕਾਰ ਨੇ ਉਹਨਾਂ ਨੂੰ ਮੇਰੀ ਪ੍ਰਾਰਥਨਾ ਕਿ ਇਹ ਐਵੇਂ ਆਪਣੇ ਆਪ ਨੂੰ ਅਖਬਾਰਾਂ ਛੁਵਾਉਣ ਦੇ ਲਈ ਜੱਪੜੀਆਂ ਮਾਰਦੇ ਜਿਹਨੂੰ ਮੈਂ ਕਹਿ ਸਕਦਾ ਇਹ ਨਹੀਂ ਬਜਣੀਆਂ ਚਾਹੀਦੀਆਂ ਇਹਨਾਂ ਚੀਜ਼ਾਂ ਤੋਂ ਅਸੀਂ ਗੁਰੇਜ਼ ਕਰੀਏ ਮੈਂ ਤਾਂ ਕੋਈ ਵੀ ਮੈਨੂੰ ਤੁਸੀਂ ਐਮਐਲਏ ਬਣਾਓ ਨਾ ਬਣਾਓ ਮੈਨੂੰ ਪਾਰਟੀ ਜਿੱਥੇ ਮਰਜ਼ੀ ਰੱਖੇ ਜੇ ਮੈਨੂੰ ਕੋਈ ਇਹ ਕਹੇ ਕਿ ਮੈਂ ਇਸ ਤਰ੍ਹਾਂ ਦੀਆਂ ਜਬਲੀਆਂ ਮਾਰ ਕੇ ਅੱਗੇ ਆ ਜਾਣਾ ਮੈਨੂੰ ਨਹੀਂ ਹੁੰਦਾ ਜ਼ਰੂਰਤ ਨਹੀਂ ਹੈ ਠੀਕ ਹੈ ਓਕੇ